ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਦੇ ਸ੍ਰੀ ਮੁਖ ਵਾਕ ਸੋਰਠ ਰਾਗ ਦੇ ਵਿੱਚ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਘਰ ਦੂਜਾ, ਦੂਜੇ ਘਰ ਵਿੱਚ ਰਾਗ ਦੀ ਵਿਧੀ ਗਾਉਣ ਗਾਉਣ ਦਾ ਜੋ ਉਪਦੇਸ਼ ਹੈ ਘਰ ਦੂਜਾ। ਚੌਪਦੇ ਚਾਰ ਪਦਿਆਂ ਵਾਲਾ ਸ਼ਬਦ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਪਰਮੇਸ਼ਰ ਪ੍ਰਭੂ ਇੱਕ ਹੈ, ਓਮ ਇੱਕ ਹੈ, ਪਰਮਾਤਮਾ ਇੱਕ ਹੈ। ਓੰਕਾਰ ਸਾਰੀ ਸ੍ਰਿਸ਼ਟੀ ਉਹਦੀ ਕਾਰ ਵਿੱਚ ਹੈ, ਉਹਦੇ ਹੁਕਮ ਵਿੱਚ ਹੈ। ਸਤਿਗੁਰ ਪ੍ਰਸਾਦ ਉਸ ਪਰਿਪੂਰਨ ਪਰਮਾਤਮਾ ਨੂੰ, ਪਰਮੇਸ਼ਰ ਨੂੰ, ਪ੍ਰਭੂ ਨੂੰ ਗੁਰੂ ਦੀ ਕਿਰਪਾ ਦੁਆਰਾ ਪਾਇਆ ਜਾ ਸਕਦਾ ਹੈ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸ਼ਬਦ ਰਾਹੀਂ ਫਰਮਾਨ ਕਰਦੇ ਹਨ, ਪਰਮਾਤਮਾ ਪਰਮੇਸ਼ਰ ਪ੍ਰਭੂ ਸਾਰਿਆਂ ਦਾ ਪਿਤਾ ਹੈ, ਇੱਕੋ ਪਿਤਾ ਹੈ ਸਾਰਿਆਂ ਦਾ। ਤੂੰ ਮਾਤ ਪਿਤਾ ਹਮ ਬਾਰਕ ਤੇਰੀ। ਇੱਕੋ ਹੀ ਸਾਰਿਆਂ ਨੂੰ ਸਾਜਣ ਵਾਲਾ ਹੈ, ਇੱਕੋ ਹੀ ਸਾਰਿਆਂ ਨੂੰ ਬਣਾਉਣ ਵਾਲਾ ਹੈ। ਸਾਚੇ ਤੇ ਪਵਨਾ ਪਿਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰੈ ਭਵਨ ਸਾਜਿਆ, ਘਟ ਘਟ ਜੋ ਸਮੋਏ। ਪਰਮੇਸ਼ਰ ਤੋਂ, ਪਰਮਾਤਮਾ ਤੋਂ ਇੱਕ ਕੀਤਾ ਪਸਾਉ, ਇੱਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਓ। ਇੱਕ ਵਾਕ ਦੇ ਨਾਲ, ਇੱਕ ਸ਼ਬਦ ਦੇ ਨਾਲ ਸਾਰੀ ਸ੍ਰਿਸ਼ਟੀ ਦਾ ਪਸਾਰਾ ਕੀਤਾ ਪਰਮਾਤਮਾ ਨੇ। ਇਸ ਕਰਕੇ ਸਾਰਿਆਂ ਦਾ ਕਰਤਾ ਧਰਤਾ ਇੱਕ ਹੈ, ਉਹ ਸਾਰਿਆਂ ਦਾ ਪਿਤਾ ਹੈ। ਏਕ ਪਿਤਾ ਏਕਸ ਕੇ ਹਮ ਬਾਰਕ। ਸਾਰਿਆਂ ਦਾ ਇੱਕੋ ਪਿਤਾ ਹੈ, ਸਾਰੇ ਇੱਕ ਦੇ ਬਾਲਕ ਬੱਚੇ ਹਨ। ਇਹ ਨਹੀਂ ਹੈ ਕਿ ਕੁਝ ਸੰਸਾਰ ਦੇ ਜੀਵ ਕਿਸੇ ਹੋਰ ਨੇ ਬਣਾਏ ਨੇ, ਦੂਜਾ ਤੇ ਤੀਜਾ ਕੋਈ ਹੈ ਨਹੀਂ ਬਣਾਉਣ ਵਾਲਾ, ਸਾਰਿਆਂ ਦਾ ਮਾਲਕ ਇੱਕੋ ਹੀ ਹੈ। ਇਸ ਕਰਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਫਰਮਾਨ ਕਰਦੇ ਹਨ, ਏਕ ਪਿਤਾ ਏਕਸ ਕੇ ਹਮ ਬਾਰਕ। ਇੱਕੋ ਸਾਡਾ ਪਿਤਾ ਪਰਮਾਤਮਾ ਤੇ ਅਸੀਂ ਸਾਰੇ ਉਸਦੇ ਬੱਚੇ ਹਾਂ। ਤੂੰ ਮੇਰਾ ਗੁਰ ਹਾਈ, ਹੇ ਪਰਮੇਸ਼ਰ ਪਰਮਾਤਮਾ, ਤੂੰ ਸਾਡਾ ਸਮਰੱਥ ਗੁਰੂ ਹੈ, ਅਗੰਮ ਹੈ, ਅਗੋਚਰ ਹੈ, ਬੇਅੰਤ ਹੈ। ਤੂੰ ਸਮਰੱਥ ਗੁਰੂ ਹੈ, ਸਾਡਾ ਵੱਡਾ ਗੁਰੂ ਹੈ ਪਰਮੇਸ਼ਰ ਪਰਮਾਤਮਾ। ਸੁਨ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹੁ ਦਿਖਾਈ। ਹੇ ਪਰਮੇਸ਼ਰ ਪਰਮਾਤਮਾ, ਹੇ ਪਿਤਾ, ਅਸੀਂ ਤੇਰੇ ਬੱਚੇ ਹਾਂ। ਸੁਨ ਮੀਤਾ, ਹੇ ਮੇਰੇ ਪਿੱਤਰ ਮਿੱਤਰ ਪਰਮਾਤਮਾ, ਸਾਡੇ ਤੇ ਕਿਰਪਾ ਕਰ, ਮਿਹਰ ਕਰ, ਦਇਆ ਕਰ, ਸਾਨੂੰ ਦਰਸ਼ਨਾਂ ਦੀ ਦਾਤ ਬਖਸ਼ਿਸ਼ ਕਰ। ਅਸੀਂ ਤੇਰੇ ਤੋਂ ਬਲਿਹਾਰ ਬਲਿਹਾਰ ਜਾਂਦੇ ਹਾਂ, ਤੇਰੇ ਤੋਂ ਵਾਰੇ ਵਾਰੇ ਜਾਂਦੇ ਹਾਂ। ਤੂੰ ਸਮਰੱਥ ਹੈ, ਅਗੰਮ ਹੈ, ਅਗੋਚਰ ਹੈ, ਬੇਅੰਤ ਹੈ, ਇਸ ਤੂੰ ਵੱਡਾ ਹੈ, ਇਸ ਕਰਕੇ ਅਸੀਂ ਤੇਰੇ ਤੋਂ ਵਾਰੇ ਵਾਰੇ ਬਲਿਹਾਰ ਜਾਂਦੇ ਹਾਂ। ਸਾਨੂੰ ਦਰਸ਼ਨਾਂ ਦੀ ਦਾਤ ਬਖਸ਼ਿਸ਼ ਕਰੋ। ਸੁਨ ਮੀਤਾ ਧੂਰੀ ਕੋ ਬਲ ਜਾਈ। ਹੇ ਮੇਰੇ ਮਿੱਤਰ ਪਰਮਾਤਮਾ ਪਰਮੇਸ਼ਰ ਪ੍ਰਭੂ, ਮੇਰੀ ਇੱਕ ਬੇਨਤੀ ਸੁਣ। ਅਸੀਂ ਤੇਰੀ ਧੂਰੀ ਤੋਂ ਬਲ ਬਲ ਜਾਈਏ, ਵਾਰੇ ਵਾਰੇ ਜਾਈਏ, ਬਲਿਹਾਰ ਬਲਿਹਾਰ ਜਾਈਏ, ਤੇਰੇ ਚਰਨਾਂ ਤੋਂ, ਤੇਰੀ ਆਗਿਆ ਤੋਂ, ਤੇਰੇ ਹੁਕਮ ਤੋਂ, ਤੇਰੀ ਧੂੜ ਤੋਂ, ਭਾਵ ਚਰਨਾਂ ਤੋਂ, ਹੁਕਮ ਤੋਂ ਵਾਰੇ ਵਾਰੇ ਜਾਈਏ, ਬਲਿਹਾਰ ਜਾਈਏ। ਹੇ ਪਰਮਾਤਮਾ, ਇਹੋ ਮਨ ਤੇਰਾ ਭਾਈ। ਹੇ ਪਰਮੇਸ਼ਰ ਪਰਮਾਤਮਾ, ਇਹ ਜਿਹੜਾ ਸਾਡਾ ਮਨ ਹੈ ਨਾ, ਮਨ ਕਰਕੇ ਮਨੁੱਖ ਹੈ, ਮਨ ਕਰਕੇ ਜੀਵ ਹੈ। ਇਹ ਮਨ ਤੇਰਾ ਹੀ ਹੈ, ਅਸੀਂ ਤੈਨੂੰ ਬਖਸ਼, ਤੈਨੂੰ ਅਸੀਂ ਅਰਪਣ ਕਰ ਦਿੱਤਾ, ਤੇਰੇ ਚਰਨਾਂ 'ਚ ਰੱਖ ਦਿੱਤਾ। ਤੇਰੇ ਚਰਨਾਂ ਤੋਂ ਅਸੀਂ ਵਾਰੇ ਵਾਰੇ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ ਤੇਰੀ ਧੂਰੀ ਤੋਂ, ਤੇਰੇ ਚਰਨਾਂ ਤੋਂ, ਤੇਰੇ ਹੁਕਮ ਤੋਂ। ਤੇ ਇਹ ਮਨ ਤੇਰਾ ਹੈ, ਤੇਰੇ ਚਰਨਾਂ ਵਿੱਚ ਰੱਖ ਦਿੱਤਾ, ਤੈਨੂੰ ਅਰਪਣ ਕਰ ਦਿੱਤਾ। ਰਹਾਉ। ਪਾਪ ਮਲੋਵਾਂ ਮਲ ਮਲ ਧੋਵਾਂ, ਇਹੋ ਮਨ ਤੈਂ ਕੂ ਦੇਸਾ। ਹੇ ਪਰਮਾਤਮਾ ਪਰਮੇਸ਼ਰ ਪ੍ਰਭੂ ਪਰਮਾਤਮਾ, ਅਸੀਂ ਤੇਰੇ ਚਰਨਾਂ ਨੂੰ ਵਾਰ-ਵਾਰ ਮਲਦੇ ਹਾਂ, ਵਾਰ-ਵਾਰ ਧੋਂਦੇ ਹਾਂ, ਵਾਰ-ਵਾਰ ਤੇਰੇ ਚਰਨਾਂ ਦੇ ਅਸੀਂ ਨਮਸਕਾਰ ਕਰਦੇ ਹਾਂ, ਵਾਰ-ਵਾਰ ਤੇਰੇ ਚਰਨਾਂ ਤੋਂ ਅਸੀਂ ਵਾਰੇ-ਵਾਰੇ ਜਾਂਦੇ ਹਾਂ। ਪਾਪ ਮਲੋਵਾਂ ਮਲ ਮਲ ਧੋਵਾਂ, ਅਸੀਂ ਤੇਰੇ ਚਰਨਾਂ ਨੂੰ ਧੋਣਾ ਕਰਦੇ ਹਾਂ, ਤੇਰੇ ਚਰਨਾਂ ਨੂੰ ਅਸੀਂ ਮਲਣਾ ਕਰਦੇ ਹਾਂ, ਭਾਵ ਘੁੱਟਣਾ ਕਰਦੇ ਹਾਂ। ਇੱਕ ਜੀਵ ਦੀ ਪਿਤਾ ਪ੍ਰਤੀ, ਪਰਮੇਸ਼ਰ ਪ੍ਰਤੀ ਇਹ ਅਵਸਥਾ ਹੈ। ਇਹੋ ਮਨ ਤੈ ਕੂ ਦੇਸਾ, ਜਿਹੜਾ ਇਹ ਮਨ ਹੈ ਨਾ, ਇਹ ਮਨ ਪਰਮਾਤਮਾ ਪਰਮੇਸ਼ਰ ਪ੍ਰਭੂ ਅਸੀਂ ਤੈਨੂੰ ਦੇ ਦਿੱਤਾ। ਇਹ ਹੁਣ ਮਨ ਤੇਰਾ ਹੋ ਗਿਆ, ਅਸੀਂ ਤੇਰੀ ਸੇਵਾ ਵਿੱਚ ਲੱਗ ਗਏ ਹਾਂ। ਸੁਨ ਮੀਤਾ ਹਉ ਤੇਰੀ ਸਰਨਾਈ ਆਇਆ, ਪ੍ਰਭ ਮਿਲੋ ਦੇਹੁ ਉਪਦੇਸਾ। ਹੇ ਮੇਰੇ ਮਿੱਤਰ ਪਰਮਾਤਮਾ ਪਰਮੇਸ਼ਰ ਪ੍ਰਭੂ, ਹੇ ਮੇਰੇ ਗੁਰਦੇਵ, ਅਸੀਂ ਤੇਰੀ ਸ਼ਰਨ ਆਏ ਹਾਂ। ਪ੍ਰਭ ਮਿਲੋ ਦੇਹੁ ਉਪਦੇਸਾ, ਸਾਨੂੰ ਮਿਲ ਕੇ ਹੇ ਪ੍ਰਭੂ ਪਰਮਾਤਮਾ ਜੀ ਚੰਗਾ ਉਪਦੇਸ਼ ਦਿਓ, ਚੰਗਾ ਗਿਆਨ ਦੀ ਦਾਤ ਬਖਸ਼ਿਸ਼ ਕਰੋ। ਮਾਣ ਨਾ ਕੀਜੈ ਸਰਨ ਪਰੀਜੈ, ਕਰੈ ਸੋ ਭਲਾ ਮਨਾਈਐ।
ਪਰਮੇਸ਼ਰ ਦੇ ਮਿਲਣ ਦੀ ਵਿਧੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੱਸਦੇ ਨੇ। ਇਹ ਪਰਮਾਤਮਾ ਨੂੰ ਕਿਵੇਂ ਮਿਲਿਆ ਜਾ ਸਕਦਾ ਹੈ, ਪਰਮੇਸ਼ਰ ਨੂੰ ਕਿਵੇਂ ਮਿਲਿਆ ਜਾ ਸਕਦਾ ਹੈ, ਪਰਮੇਸ਼ਰ ਦਾ ਮਿਲਾਪ ਕਿਵੇਂ ਹੋ ਸਕਦਾ ਹੈ। ਮਾਣ ਨਾ ਕੀਜੈ, ਮਾਣ ਕਿਸੇ ਚੀਜ਼ ਦਾ ਨਹੀਂ ਕਰਨਾ, ਕਿਸੇ ਵਸਤੂ ਦਾ ਨਹੀਂ ਕਰਨਾ, ਕਿਸੇ ਪ੍ਰਾਪਤੀ ਦਾ ਨਹੀਂ ਕਰਨਾ, ਕਿਸੇ ਗੁਣ ਦਾ, ਗਿਆਨ ਦਾ ਨਹੀਂ ਕਰਨਾ। ਮਾਣ ਨਹੀਂ ਕਰਨਾ ਆਪਣੇ ਸਰੀਰ ਦਾ, ਤਨ ਦਾ, ਬਲ ਦਾ ਮਾਣ ਨਹੀਂ ਕਰਨਾ, ਕਿਸੇ ਵੀ ਪ੍ਰਾਪਤੀ ਦਾ ਮਾਣ ਨਹੀਂ ਕਰਨਾ। ਮਾਣ ਨਾ ਕੀਜੈ। ਸਰਨ ਪਰੀਜੈ, ਸਰਨ ਪੈ ਜਾਣਾ ਭਾਵ ਪ੍ਰਭੂ ਪਰਮੇਸ਼ਰ ਦੀ, ਪਰਮਾਤਮਾ ਦੀ, ਗੁਰੂ ਦੀ ਸਰਨ ਪੈ ਜਾਣਾ। ਕਰੈ ਸੋ ਭਲਾ ਮਨਾਈਐ, ਜੋ ਪਰਮਾਤਮਾ ਕਰਦਾ ਹੈ, ਪਰਮੇਸ਼ਰ ਜੋ ਭਾਣਾ ਵਰਤਾਉਂਦਾ ਹੈ, ਖੁਸ਼ੀ ਬਖਸ਼ਦਾ ਹੈ ਜਾਂ ਗਮੀ ਬਖਸ਼ਦਾ ਹੈ, ਦੁੱਖ ਸੁੱਖ ਦੋਨੇ ਪਰਮੇਸ਼ਰ ਦੇ ਪਰਮਾਤਮਾ ਦੇ ਘਰੋਂ ਦਾਤਾ ਨੇ। ਜੋ ਵੀ ਕੁਝ ਮਿਲਦਾ ਹੈ ਉਹਨੂੰ ਭਲਾ ਕਰਕੇ ਮੰਨ ਲੈਣਾ। ਜੋ ਕਿਛ ਕਰੈ ਸੋ ਭਲਾ ਕਰ ਮਾਨੀਐ। ਮਾਨ ਨ ਕੀਜੈ ਸਰਨ ਪਰੀਜੈ, ਕਰੈ ਸੋ ਭਲਾ ਮਨਾਈਐ। ਉਹਦੇ ਭਾਣੇ ਵਿੱਚ ਰਹਿਣਾ, ਉਹਦੇ ਹੁਕਮ ਵਿੱਚ ਰਹਿਣਾ, ਉਹਦੀ ਰਜ਼ਾ ਵਿੱਚ ਰਹਿਣਾ। ਸੋ ਸਿੱਖ ਸਖਾ ਬੰਧ ਪਹਿ ਪਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਗੁਰੂ ਦਾ ਭਾਣਾ ਕੀ ਹੈ? ਗੁਰੂ ਦਾ ਹੁਕਮ। ਗੁਰੂ ਦਾ ਹੁਕਮ ਦੁੱਖ ਸੁੱਖ ਨੂੰ ਇੱਕ ਕਰਕੇ ਜਾਣਨਾ, ਦੁੱਖਾਂ ਨੂੰ ਸੁੱਖਾਂ ਦੇ ਵਿੱਚ ਇੱਕ ਮਨ ਇੱਕ ਚਿੱਤ ਹੋ ਕੇ ਰਹਿਣਾ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸ਼ਨੀਵਾਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਜਿਹੜਾ ਮਨੁੱਖ ਦੁੱਖ ਦੇ ਵਿੱਚ ਸੁੱਖ ਦੇ ਵਿੱਚ ਪਰਮੇਸ਼ਰ ਦੇ ਭਾਣੇ 'ਚ ਰਹਿੰਦਾ, ਸੁਖ ਸ਼ਨੀਵਾਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਨਹਿ ਨਿੰਦਿਆ ਨਹਿ ਉਸਤਤ ਜਾ ਕੇ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੇ ਨਿਆਰੂ ਨਾਹੀ ਮਾਨ ਅਪਮਾਨਾ। ਹਰਖ ਦੇ ਵਿੱਚ ਸੋਗ ਦੇ ਵਿੱਚ ਖੁਸ਼ੀ ਗਮੀ ਵਿੱਚ ਇੱਕ ਰਹਿਣਾ, ਨਿੰਦਿਆ ਤੇ ਉਸਤਤ ਨੂੰ ਇੱਕ ਜਾਣਨਾ। ਨਹਿ ਨਿੰਦਿਆ ਨਹਿ ਉਸ ਜਾ ਕੇ ਲੋਭ ਮੋਹ ਅਭਿਮਾਨਾ, ਲੋਭ ਤੇ ਮੋਹ ਮਾਨ ਅਭਿਮਾਨ ਵਿੱਚ ਆਪਣੇ ਮਨ ਨੂੰ ਲੁਭਾਏ ਮਾਨ ਨਾ ਕਰਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਆਸਾ ਦੇ ਵਿੱਚੋਂ ਕੇਵਲ ਤੇ ਕੇਵਲ ਇੱਕੋ ਆਸ ਪਰਮੇਸ਼ਰ ਦੇ ਮਿਲਣ ਦੀ, ਬਾਕੀ ਆਸਾਂ ਖਤਮ ਕਰਨੀਆਂ। ਬੜੀਆਂ ਆਸਾਂ ਹੁੰਦੀਆਂ ਬੰਦੇ ਦੀਆਂ। ਆਸਾ ਮਨਸਾ ਸਗਲ ਤਿਆਗੈ, ਮਨ ਦੇ ਵਿੱਚ ਸੋਚ, ਸੁਰਤ ਦੇ ਵਿੱਚ ਸੋਚ, ਮਨ ਦੀਆਂ ਘਾੜਤਾਂ ਜਿਹਨੇ ਮਨਸਾ, ਇਹਨੂੰ ਖਤਮ ਕਰਨਾ। ਸਗਲ ਤਿਆਗੈ, ਸਾਰੀਆਂ ਤਿਆਗ ਦੇਣੀਆਂ। ਕਰੈ ਸੋ ਭਲਾ ਮਨਾਈਐ, ਇਹੀ ਕਰੈ ਜੋ ਪਰਮਾਤਮਾ ਕਰਦਾ ਉਹਨੂੰ ਭਲਾ ਕਰਕੇ ਮੰਨਣਾ। ਜਗ ਤੇ ਰਹੇ ਨਿਰਾਸਾ, ਜਗ ਦੇ ਉੱਪਰ ਮਨ ਨੂੰ ਨਿਰਾਸਾ ਕਰਕੇ ਰਹਿਣਾ, ਭਾਵ ਪਰਮੇਸ਼ਰ ਦੇ ਪਰਮਾਤਮਾ ਦੇ ਵਾਹਿਗੁਰੂ ਦੇ ਚਰਨਾਂ ਤੋਂ ਬਿਨਾਂ, ਵਾਹਿਗੁਰੂ ਦੇ ਮਿਲਾਪ ਤੋਂ ਬਿਨਾਂ ਹੋਰ ਕਿਸੇ ਵਸਤੂ ਦੀ ਆਸ ਨਾ ਰੱਖਣੀ। ਏਕ ਆਸ ਹਰ ਮਨ ਰੱਖੋ, ਇੱਕ ਪਰਮੇਸ਼ਰ ਦੇ ਪਰਮਾਤਮਾ ਦੇ ਮਿਲਾਪ ਦੀ ਆਸ ਰੱਖਣੀ, ਦੂਜੀਆਂ ਆਸਾਂ ਨੂੰ ਖਤਮ ਕਰਨਾ। ਕਰੈ ਸੋ ਭਲਾ ਮਨਾਈਐ। ਇਸ ਕਰਕੇ ਜੋ ਪਰਮੇਸ਼ਰ ਦਾ ਵਰਤਾਰਾ ਜ਼ਿੰਦਗੀ ਵਿੱਚ ਵਰਤਦਾ ਹੈ, ਉਹਨੂੰ ਹੁਕਮ ਵਿੱਚ, ਉਹਨੂੰ ਭਾਣੇ ਵਿੱਚ ਆ ਕੇ, ਰਜਾ ਵਿੱਚ ਆ ਕੇ ਸੱਤ ਕਰਕੇ ਮੰਨ ਲੈਣਾ। ਇਹ ਗੁਰੂ ਮਹਾਰਾਜ ਜੀ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਹੁਕਮ ਕਰਦੇ ਨੇ ਜੀਵ ਲਈ। ਪਰਮਾਤਮਾ ਦਾ, ਪਰਮੇਸ਼ਰ ਦਾ ਮਿਲਾਪ ਕਿਵੇਂ ਹੁੰਦਾ ਹੈ? ਮਾਣ ਨਾ ਕੀਜੈ, ਕਿਸੇ ਚੀਜ਼ ਦਾ ਮਾਣ ਹੰਕਾਰ ਨਹੀਂ ਕਰਨਾ। ਸਰਨ ਪਰੀਜੈ, ਕੇਵਲ ਤੇ ਕੇਵਲ ਇੱਕ ਪਰਮਾਤਮਾ ਦੀ ਸ਼ਰਨ ਲੈਣੀ। ਸੰਸਾਰ ਦੇ ਉੱਪਰ ਬੜੇ ਦਾਤੇ ਬਣ ਕੇ ਬੈਠੇ ਨੇ, ਬੰਦਾ ਭੁਲੇਖੇ ਨਾਲ, ਜੀਵ ਭਰਮ ਦੇ ਨਾਲ, ਜੀਵ ਕਿਸੇ ਨਾ ਕਿਸੇ ਲੋਭ ਵਸ ਹੋ ਕੇ, ਕਿਸੇ ਨਾ ਕਿਸੇ ਪਦਾਰਥ ਵਸ ਹੋ ਕੇ ਕਿਸੇ ਦੀ ਸਰਨੀ ਪੈ ਜਾਂਦਾ ਹੈ। ਸਾਰੇ ਜਿੰਨੇ ਦੁਆਰੇ ਨੇ ਉਹਨਾਂ ਨੂੰ ਛੱਡਣਾ ਹੈ, ਜਿੰਨੇ ਦੁਆਰੇ ਉਹਨਾਂ ਨੂੰ ਤਿਆਗਣਾ ਹੈ। ਸਗਲ ਦੁਆਰ ਕੋ ਛਾਡ ਕੇ ਗਹਿਓ ਤੁਹਾਰੋ ਦੁਆਰ। ਬਾਕੀ ਦੇ ਜਿੰਨੇ ਦੁਆਰੇ ਨੇ ਉਹਨਾਂ ਨੂੰ ਛੱਡਣਾ ਹੈ। ਹੁਣ ਛੱਡੂਗਾ ਕੌਣ ਭਾਈ? ਜਿਹੜਾ ਇੱਕ ਪਰਮੇਸ਼ਰ ਨੂੰ ਮੰਨੂਗਾ। ਸਗਲ ਦੁਆਰ ਕੋ ਛਾਡ ਕੇ ਗਹਿਓ ਤੁਹਾਰੋ ਦੁਆਰ, ਬਾਹਿ ਗਹਿ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਇੱਕ ਪ੍ਰਭੂ ਦੀ, ਇੱਕ ਗੁਰੂ ਦੀ ਸ਼ਰਨ ਲੈਣੀ, ਇੱਕ ਪਰਮਾਤਮਾ ਦੀ ਸ਼ਰਨ ਲੈਣੀ। ਗੁਰੂ ਵੀ ਇੱਕ ਹੁੰਦਾ ਹੈ ਤੇ ਪ੍ਰਭੂ ਵੀ ਇੱਕ ਹੁੰਦਾ ਹੈ। ਸਾਡੇ ਗੁਰੂ ਵੀ ਬੜੇ ਨੇ, ਸਾਡੇ ਪ੍ਰਭੂ ਵੀ ਬੜੇ ਨੇ। ਇਸ ਕਰਕੇ ਮਨੁੱਖ ਜੀਵ ਭਰਮ ਵਿੱਚ ਪਿਆ ਹੋਇਆ, ਭਰਮ ਵਿੱਚ ਪਿਆ ਇਨਸਾਨ ਮਨੁੱਖ ਪਰਮਾਤਮਾ ਨਾਲੋਂ ਟੁੱਟਿਆ ਹੋਇਆ ਹੈ। ਗੁਰੂ ਸਾਡਾ ਇੱਕ ਹੈ, ਇੱਕ ਗੁਰੂ ਦੀ ਸ਼ਰਨ ਲੈਣੀ। ਇੱਕ ਗੁਰੂ ਦੀ ਸ਼ਰਨ ਲੈ ਕੇ, ਗੁਰੂ ਦਾ ਗਿਆਨ ਲੈ ਕੇ ਪਰਮਾਤਮਾ ਦੇ, ਪਰਮੇਸ਼ਰ ਦੇ, ਵਾਹਿਗੁਰੂ ਦੇ ਪਿਆਰ ਤੱਕ ਪਹੁੰਚਣਾ। ਇਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਹੁਕਮ ਕਰਦੇ ਨੇ, ਸਾਨੂੰ ਗਿਆਨ ਬਖਸ਼ਦੇ ਨੇ ਕਿ ਮਾਣ ਨਾ ਕੀਜੈ, ਕਿਸੇ ਚੀਜ਼ ਦਾ ਮਾਣ ਨਹੀਂ ਕਰਨਾ। ਸ਼ਰਨ ਪਰੀਜੈ, ਇੱਕ ਗੁਰੂ ਦੀ ਸ਼ਰਨ ਲੈ ਕੇ ਕਰੇ ਸੋ ਭਲਾ ਮਨਾਈਐ, ਪਰਮੇਸ਼ਰ ਦੇ ਵਾਹਿਗੁਰੂ ਦੇ ਭਾਣੇ ਵਿੱਚ ਰਹਿਣਾ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉ ਦਰਸ਼ਨ ਹਰ ਜੀਉ ਪਾਈਐ। ਮਹਾਰਾਜ ਜੀ ਕਹਿੰਦੇ, ਐ ਮਿੱਤਰਾ, ਇਹ ਪਰਮੇਸ਼ਰ ਦੇ, ਪਰਮਾਤਮਾ ਦੇ, ਵਾਹਿਗੁਰੂ ਦੇ ਮਿਲਣ ਦਾ ਜਿਹੜਾ ਰਸਤਾ ਹੈ, ਉਹ ਆਪਣਾ ਮਨ, ਤਨ ਤੇ ਧਨ ਸਾਰਾ ਗੁਰੂ ਨੂੰ ਅਰਪਣ ਕਰ, ਪਰਮੇਸ਼ਰ ਨੂੰ ਅਰਪਣ ਕਰ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ। ਆਪਣਾ ਜੀਉ ਪਿੰਡ ਹੈ ਜਿਹੜਾ, ਇਹ ਆਤਮਾ, ਜੀਵ ਤੇ ਸਰੀਰ, ਇਹਦੇ ਨਾਲ ਮਿਲ ਕੇ ਤਨ ਮਨ ਧਨ ਕਰਕੇ ਪਰਮੇਸ਼ਰ ਨੂੰ, ਗੁਰੂ ਨੂੰ ਅਰਪਣ ਕਰਨਾ। ਅਰਪੀਜੈ, ਅਰਪੀਜੈ ਦਾ ਭਾਵ ਹੈ ਅਰਪਣ ਕਰਨਾ, ਦਾਨ ਕਰਨਾ, ਦੇਣਾ। ਆਪਣੇ ਗੁਰੂ ਨੂੰ, ਆਪਣੇ ਪਰਮੇਸ਼ਰ ਨੂੰ ਆਪਾਂ ਆਪ ਅਰਪਣ ਕਰ ਦੇਣਾ। ਆਪ ਗਵਾਈਐ ਤਾਂ ਸੋ ਪਾਈਐ। ਆਪ ਗਵਾਉਣ ਦਾ ਭਾਵ ਇਹ ਹੁੰਦਾ ਹੈ ਕਿ ਆਪਾਂ ਕਿਸੇ ਨੂੰ ਅਰਪਣ ਕਰ ਦੇਣਾ। ਆਪਣੀ ਹੰਗਤਾ, ਮਮਤਾ, ਮੋਹ, ਮੇਰੀ ਮੈਂ, ਜੰਜਾਲ, ਲੋਭ, ਲਾਲਚ, ਇਹ ਸਭ ਛੱਡ ਦੇਣਾ। ਇਉਂ ਦਰਸ਼ਨ ਹਰ ਜੀਉ ਪਾਈਐ। ਜਦ ਇਸ ਕਰਕੇ ਭਾਣੇ ਵਿੱਚ ਰਹਿ ਕੇ ਆਪਾ ਗੁਰੂ ਨੂੰ ਅਰਪਣ ਕਰਕੇ ਪਰਮਾਤਮਾ ਦੇ ਦਰਸ਼ਨਾਂ ਤੱਕ ਜਾਇਆ ਜਾ ਜਾਇਆ ਜਾ ਸਕਦਾ ਹੈ, ਪਰਮਾਤਮਾ ਦੇ ਦਰਸ਼ਨ ਪਾਏ ਜਾ ਸਕਦੇ ਹਨ। ਭਇਓ ਅਨੁਗ੍ਰਹਿ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਭਇਓ ਅਨੁਗ੍ਰਹਿ ਪ੍ਰਸਾਦ ਸੰਤਨ ਕੇ। ਸੰਤਨ ਦਾ ਭਾਵ ਹੈ ਗੁਰੂ। ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੀ ਦਿਵ ਦ੍ਰਿਸ਼ਟੀ ਨਾਲ, ਗੁਰੂ ਦੀ ਮਿਹਰ ਦੀ ਦ੍ਰਿਸ਼ਟੀ ਨਾਲ, ਗੁਰੂ ਦੀ ਜਿਹੜੀ ਦ੍ਰਿਸ਼ਟੀ ਸੀ ਮਿਹਰ ਭਰੀ, ਕਿਰਪਾ ਭਰੀ ਦ੍ਰਿਸ਼ਟੀ ਸੀ, ਉਹਦੇ ਨਾਲ ਜਿਹੜਾ ਨਾਮ ਸੀ, ਸਿਮਰਨ ਸੀ, ਭਗਤੀ ਸੀ, ਉਹ ਮਿੱਠੀ ਲੱਗੀ। ਸਿਮਰਨ ਨਾਮ ਮਿੱਠਾ ਲੱਗਿਆ। ਭਇਓ ਅਨੁਗ੍ਰਹਿ ਪ੍ਰਸਾਦ ਸੰਤਨ ਕੈ, ਹਰਨਾਮਾ ਹੈ ਮੀਠਾ। ਸਾਧੂ ਸੰਗਤ ਵਿੱਚ ਗੁਰੂ ਦੀ ਕਿਰਪਾ ਦੇ ਨਾਲ ਪਰਮੇਸ਼ਰ ਦਾ ਨਾਮ ਮਿੱਠਾ ਲੱਗਿਆ, ਚੰਗਾ ਲੱਗਿਆ, ਭਗਤੀ ਚੰਗੀ ਲੱਗੀ, ਜਪ ਤਪ ਚੰਗਾ ਲੱਗਿਆ। ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਨ ਡੀਠਾ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਸਾਡੇ ਤੇ ਗੁਰੂ ਨੇ ਕਿਰਪਾ ਕੀਤੀ। ਜਾਂ ਇਹ ਕਹੀਏ ਕਿ ਜਦੋਂ ਆਪਾ ਅਰਪਣ ਕਰਦਾ ਜੀਵ ਗੁਰੂ ਨੂੰ, ਗੁਰਦੇਵ ਨੂੰ, ਤਾਂ ਗੁਰਦੇਵ ਦੀ, ਗੁਰੂ ਦੀ, ਸਾਧੂ ਸੰਗਤ ਦੀ ਕਿਰਪਾ ਹੁੰਦੀ ਹੈ। ਪਰਮੇਸ਼ਰ ਦੀ ਭਗਤੀ, ਪਰਮੇਸ਼ਰ ਦਾ ਨਾਮ ਮਿੱਠਾ ਲੱਗਦਾ ਹੈ ਤੇ ਪਰਮੇਸ਼ਰ ਦਾ ਨਾਮ ਜਦੋਂ ਮਿੱਠਾ ਲੱਗਦਾ ਤਾਂ ਗੁਰੂ ਦੀ ਕਿਰਪਾ ਦੇ ਨਾਲ ਪਰਮੇਸ਼ਰ ਪਰਮਾਤਮਾ ਅਕੁੱਲ, ਜਿਹਦੀ ਕੋਈ ਕੁੱਲ ਨਹੀਂ ਹੈ, ਕੁਲਾਂ ਤੋਂ ਰਹਿਤ ਹੈ, ਨਿਰੰਜਨ ਭਾਵ ਮਾਇਆ ਤੋਂ ਰਹਿਤ ਹੈ, ਉਹ ਪਰਮੇਸ਼ਰ ਪਰਮਾਤਮਾ ਅਗੰਮ ਅਗੋਚਰ ਅਲੱਖ ਜੋ ਨਾਮ ਪਾਇਆ ਜਾਣ ਵਾਲਾ ਹੈ, ਉਹਦੇ ਦਰਸ਼ਨ ਹੁੰਦੇ ਹਨ। ਉਹ ਅੱਖਾਂ ਨਾਲ ਦਿਖ ਪੈਂਦਾ ਹੈ, ਉਹਦੇ ਦਰਸ਼ਨ ਹੋ ਜਾਂਦੇ ਹਨ। ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਗੁਰੂ ਨੇ ਕਿਰਪਾ ਕੀਤੀ, ਗੁਰੂ ਨੇ ਮਿਹਰ ਕੀਤੀ ਤਾਂ ਕੀ ਹੋਇਆ? ਸਭ ਅਕੁਲ ਨਿਰੰਜਨ ਡੀਠਾ। ਅਕੁਲ ਦਾ ਭਾਵ ਹੈ ਕੁਲਾਂ ਤੋਂ ਰਹਿਤ, ਸਾਰੇ ਸੰਸਾਰ ਦਾ ਮਾਲਕ, ਮਾਇਆ ਤੋਂ ਰਹਿਤ, ਕਾਲਖ ਤੋਂ ਰਹਿਤ, ਦਾਗ ਤੋਂ ਰਹਿਤ, ਉਹ ਪਰਮਾਤਮਾ ਪਰਮੇਸ਼ਰ ਦੇ ਦਰਸ਼ਨ ਹੋਏ। ਇਸ ਕਰਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸਾਨੂੰ ਇਸ ਸ਼ਬਦ ਰਾਹੀਂ ਸਮਝਾਉਂਦੇ ਹਨ ਕਿ ਐ ਜੀਵ, ਪਰਮਾਤਮਾ ਅੱਗੇ, ਗੁਰੂ ਅੱਗੇ ਆਪਾ ਅਰਪਣ ਕਰ, ਗੁਰੂ ਦੀ ਕਿਰਪਾ ਹੋਵੇਗੀ, ਗੁਰੂ ਤੇਰੇ ਤੇਰੇ ਤੇ ਮਿਹਰ ਕਰੇਗਾ, ਗੁਰੂ ਦੀ ਦ੍ਰਿਸ਼ਟੀ ਕਰੇਗਾ, ਗੁਰੂ ਤੇਰੇ ਤੇ ਦਇਆ ਕਰੇਗਾ। ਉਹਦੀ ਕਿਰਪਾ ਦੇ ਨਾਲ, ਉਹਦੀ ਮਿਹਰ ਦੇ ਨਾਲ ਤੈਨੂੰ ਨਾਮ ਦੀ, ਸਿਮਰਨ ਦੀ, ਭਗਤੀ ਦੀ ਦਾਤ ਜਿਹੜੀ ਉਹ ਪ੍ਰਾਪਤ ਹੋਵੇਗੀ, ਨਾਮ ਮਿੱਠਾ ਲੱਗੇਗਾ। ਨਾਮ ਸਿਮਰਨ ਭਗਤੀ ਦੁਆਰਾ ਤੈਨੂੰ ਪਰਮਾਤਮਾ ਦੇ ਦਰਸ਼ਨ ਹੋਣਗੇ। ਇਸ ਕਰਕੇ ਇਹ ਰਸਤਾ ਹੈ ਪਰਮਾਤਮਾ ਦੇ ਦਰ ਤੇ ਪਹੁੰਚਣ ਦਾ, ਪਰਮੇਸ਼ਰ ਦੇ ਦਰ ਤੇ ਪਹੁੰਚਣ ਦਾ। ਜਿਸ ਮਨੁੱਖ ਨੇ, ਜਿਸ ਜੀਵ ਨੇ ਆਪਾ ਗੁਰੂ ਨੂੰ ਅਰਪਣ ਕੀਤਾ ਹੈ ਤੇ ਗੁਰੂ ਤੋਂ ਨਾਮ ਦੀ ਦਾਤ ਪ੍ਰਾਪਤ ਕੀ ਲਈ ਹੈ ਤੇ ਉਹ ਨਾਮ ਜਪ ਕੇ ਭਗਤੀ ਕਰਕੇ ਉਹ ਪਰਮੇਸ਼ਰ ਦੇ ਦਰ ਤੇ ਪਹੁੰਚਿਆ। ਇਸ ਕਰਕੇ ਉਸ ਜੀਵ ਨੂੰ, ਉਸ ਗੁਰਸਿੱਖ ਨੂੰ ਮਹਾਰਾਜ ਜੀ ਸਲਾਹੁੰਦੇ ਨੇ, ਉਹਦੀ ਸ਼ਲਾਘਾ ਕਰਦੇ ਨੇ। ਜਿਨ੍ਹਾਂ ਨਾਲ ਵਿਸਰੈ ਨਾਮ ਸੇ ਕਨੇਹਿਆ, ਜਿਨ੍ਹਾਂ ਨੇ ਨਾਮ ਜਪਿਆ, ਸਿਮਰਨ ਕੀਤਾ, ਆਪਾ ਅਰਪਣ ਕੀਤਾ, ਫਿਰ ਮਹਾਰਾਜ ਜੀ ਸ਼ਲਾਘਾ ਕਰਦੇ ਨੇ। ਜਿਨ੍ਹਾਂ ਨਾਲ ਜਪਿਆ, ਜਿਨ੍ਹਾਂ ਨਾਲ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਪਰਮਾਤਮਾ ਦੇ ਵਾਹਿਗੁਰੂ ਦੇ ਦਰਸ਼ਨ ਕਰਕੇ ਪਰਮਾਤਮਾ 'ਚ ਭੇਦ ਹੋ ਜਾਂਦੇ ਨੇ, ਪਰਮਾਤਮਾ ਦੇ ਗੁਣਾਂ ਨੂੰ ਪ੍ਰਾਪਤ ਕਰ ਲੈਂਦੇ ਨੇ। ਪਰਮਾਤਮਾ ਵਿੱਚ ਵੈਰ ਨਹੀਂ, ਵਿਰੋਧ ਨਹੀਂ, ਈਰਖਾ ਨਹੀਂ, ਦਵੈਸ ਭਾਵਨਾ ਨਹੀਂ, ਨਿੰਦਿਆ ਨਹੀਂ, ਚੁਗਲੀ ਨਹੀਂ, ਝਗੜੇ ਨਹੀਂ, ਝੇੜੇ ਨਹੀਂ। ਪਰਮਾਤਮਾ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਵਿਸ਼ੇ ਵਿਕਾਰ ਨਹੀਂ। ਤੇ ਇਸ ਕਰਕੇ ਆਪਾ ਅਰਪਣ ਕਰਕੇ ਗੁਰੂ ਦਾ ਸਿੱਖ ਗੁਰੂ ਤੋਂ ਸ਼ੁਭ ਗੁਣਾਂ ਦੀ ਦਰਾਵਤ ਦਾਤ ਪ੍ਰਾਪਤ ਕਰ ਲੈਂਦਾ ਹੈ, ਔਗਣਾਂ ਨੂੰ ਤਿਆਗ ਦਿੰਦਾ ਹੈ। ਇਹ ਰਸਤਾ ਗੁਰੂ ਦੇ ਰਾਹੀਂ ਪ੍ਰਾਪਤ ਹੁੰਦਾ ਹੈ, ਇਹ ਰਸਤਾ ਗੁਰੂ ਦੀ ਕਿਰਪਾ ਰਾਹੀਂ ਦੁਆਰਾ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ ਤੇ ਪ੍ਰਮਾਤਮਾ ਦੇ ਦਰ ਤੇ ਪਹੁੰਚਿਆ ਜਾ ਸਕਦਾ ਹੈ। ਇਸ ਕਰਕੇ ਸਾਨੂੰ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਇਹ ਸਮਝਾਉਂਦੇ ਹਨ। ਸਾਨੂੰ ਸਾਡੇ ਤੇ ਮਿਹਰ ਕਰਨ ਮਹਾਰਾਜ ਜੀ, ਕਿਰਪਾ ਕਰਨ, ਅਸੀਂ ਸਾਰੇ ਰਲ ਮਿਲ ਕੇ ਗੁਰੂ ਦੀ ਦਿੱਤੀ ਹੋਈ ਸਿੱਖਿਆ ਨੂੰ ਮੰਨੀਏ ਤੇ ਆਪਾਂ ਵੀ ਆਪਣੇ ਜ਼ਿੰਦਗੀ ਨੂੰ, ਆਪਣੇ ਜ਼ਿੰਦਗੀ ਦੇ ਸਫ਼ਰ ਨੂੰ ਗੁਰੂ ਨਾਲ ਜੋੜੀਏ ਤੇ ਪਰਮਾਤਮਾ ਵਿੱਚ ਭੇਦ ਹੋਈਏ। ਸਾਨੂੰ ਇਹ ਜੀਵਨ ਮਿਲੇ ਹੀ ਪਰਮਾਤਮਾ ਦੇ ਵਿੱਚ ਮਿਲਣ ਵਾਸਤੇ ਹੈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਗੁਰੂ ਦੀ ਸੇਵਾ ਕਰੀ, ਭਗਤੀ ਦੀ ਕਾਰ ਕਮਾਈ, ਤਾਂ ਹੀ ਤੈਨੂੰ ਸਰੀਰ ਮਿਲਿਆ। ਤਬ ਇਹ ਮਾਨਸ ਦੇਹੀ ਪਾਈ, ਤਾਂ ਮਨੁੱਖਾ ਦੇਹੀ ਮਿਲੀ ਹੈ। ਇਸ ਦੇਹੀ ਕੋ ਸਿਮਰੈ ਦੇਵ ਸੋ ਦੇਹੀ ਭਜ ਹਰ ਕੀ ਸੇਵ। ਇਸ ਦੇਹੀ ਨੂੰ, ਇਸ ਸਰੀਰ ਨੂੰ ਦੇਵਤੇ ਵੀ ਲੋਚਦੇ ਹਨ, ਸਾਨੂੰ ਸਰੀਰ ਮਿਲੇ, ਅਸੀਂ ਭਗਤੀ ਕਰੀਏ, ਅਸੀਂ ਨਾਮ ਜਪੀਏ। ਸੋ ਦੇਹੀ ਭਜ ਹਰ ਕੀ ਸੇਵ, ਪਰਮੇਸ਼ਰ ਦੀ, ਪ੍ਰਮਾਤਮਾ ਦੀ ਭਗਤੀ ਕਰ ਭਾਈ ਇਸ ਦੇਹੀ ਨਾਲ। ਭਜੋ ਗੋਬਿੰਦ ਭੂਲ ਮਤ ਜਾਹੋ, ਪਰਮੇਸ਼ਰ ਨੂੰ, ਪਰਮਾਤਮਾ ਨੂੰ ਭਜਨਾ ਕਰੋ, ਯਾਦ ਕਰਨਾ ਕਰੋ, ਉਹਦਾ ਸਿਮਰਨ ਕਰਨਾ ਕਰੋ। ਇਹ ਗੱਲ ਮਤ ਜਾਇਓ, ਭੁੱਲ ਜਾਇਓ, ਇਹ ਗੱਲ ਨੂੰ ਕਿਤੇ ਭੁੱਲ ਨਾ ਜਾਇਓ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਇਸ ਕਰਕੇ ਇਸ ਮਨੁੱਖਾ ਜੂਨੀ ਦਾ ਇਹੀ ਲਾਹਾ ਹੈ, ਪਰਮਾਤਮਾ ਨੂੰ ਸਿਮਰ ਕੇ ਗੁਰੂ ਦੀ ਕਿਰਪਾ ਦੁਆਰਾ ਪਰਮਾਤਮਾ ਦੇ ਵਿੱਚ ਭੇਦ ਹੋਣਾ। ਇਹ ਗੁਰੂ ਮਹਾਰਾਜ ਸਾਨੂੰ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸਾਨੂੰ ਬਖਸ਼ਿਸ਼ ਕਰਦੇ ਹਨ। ਆਓ ਪਿਛਲੀਆਂ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਭਇਓ ਅਨੁਗ੍ਰਹਿ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਨ ਡੀਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।